ਕਿੰਨੇ ਕਿਲੋ ਪਾਏ ਨੇ? ਤਿੰਨ ਕਿਲੋ, ਤਿੰਨ ਕਿਲੋ, ਸੱਤ ਕਿਲੋ।
ਵੇਚਣ ਦੇ ਵੀ ਨਾ ਬਣਾ ਦੇ। ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਚੱਲੇ ਹਾਂ ਬਾਂਦਰਾਂ ਨੂੰ ਕੇਲੇ ਪਾਉਣ ਸੰਗਤੀ ਵਾਲੀ ਨਹਿਰ ਤੇ। ਚਲੋ ਉੱਥੇ ਜਾ ਕੇ ਮਿਲਦੇ ਹਾਂ।
ਤਾਂ ਦੇਖੋ ਜੀ, ਮੈਂ ਤਾਂ ਭੱਜ ਭੱਜ ਕੇ ਆ ਗਿਆ, ਮੇਰੇ ਡੈਡੀ ਵਾਲੇ ਕਰੇ- ਕੇਲਿਆਂ ਦੇ ਕਰੇਟ ਚੱਕ ਕੇ ਆ ਰਹੇ ਨੇ। ਤੇ ਆਹ ਬੇਬੇ ਜੀ ਨੇ ਸਾਡੀ ਬਹੁਤ ਮਦਦ ਕੀਤੀ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਦੋਸਤੋ, ਬਾਰਿਸ਼ ਪੈਣ ਲੱਗੀ, ਬਾਰਿਸ਼ ਪੈਣ ਕਰਕੇ ਸਾਨੂੰ ਖੜਨਾ ਪਿਆ। ਸੰਗਤੀ ਵਾਲੇ ਅੰਗਰੇਜ਼ਾਂ ਵੇਲੇ ਦੀ ਨਹਿਰੀ ਮਹਿਕਮੇ ਦੀ ਕੋਠੀ ਹੈ, ਉਹਦੇ 'ਚ ਰੁਕੇ ਹੋਏ ਹਾਂ। ਹਜੇ ਵੀ ਪੂਰੀ ਜ਼ਿੰਮੇਵਾਰੀ ਨਾਲ ਸਾਂਭੀ ਹੋਈ ਆ ਕੋਠੀ, ਐਂ ਲੱਗਦਾ ਜਿਵੇਂ ਹੁਣੀ ਬਣਾਈ ਹੋਵੇ। ਰੰਗ ਰੋਗਨ ਕੀਤਾ ਹੋਇਆ ਤਾਜ਼ਾ। ਮੇਰੇ ਖਿਆਲ 'ਚ ਇੱਕ ਦੋ ਗਾਣਿਆਂ ਦੀ ਸ਼ੂਟਿੰਗ ਵੀ ਹੋਈ ਹੈ ਇੱਥੇ। ਅਫਸਰ ਹਜੇ ਵੀ ਆਉਂਦੇ ਨੇ ਇੱਥੇ ਜੰਗਲਾਤ ਮਹਿਕਮੇ ਦੇ। ਸੋ ਆਲਾ ਦੁਆਲਾ ਦਿਖਾਉਣਾ ਕੋਠੀ ਦਾ। ਬਾਰਿਸ਼ ਕਰਕੇ ਥੋੜ੍ਹਾ ਜਿਹਾ ਦਿੱਕਤ ਹੈ, ਮੋਬਾਈਲ ਨੂੰ ਪਾਣੀ ਲੱਗਦਾ।
ਫੋਲੋ ਕਰ ਲਿਆ ਕਰੋ। ਸਾਡਾ ਮੀਂਹ ਨੇ ਕੰਮ ਖਰਾਬ ਕਰਤਾ, ਨਹੀਂ ਤਾਂ ਹੁਣ ਅਸੀਂ ਪਿੰਡ ਵਗ ਜਾਂਦੇ। ਰੱਬਾ ਹਟ ਜਾ। ਇਹ ਡੈਡੀ, ਪਹਿਲਾਂ ਗੇਟ ਵੀ ਹੋਰ ਹੋਣੇ ਨਾ, ਇਹ ਤਾਂ ਬਦਲਦੇ ਹੋਣੇ ਗੇਟ, ਹਨਾ? ਹਨਾ ਡੈਡੀ, ਹਨਾ?
ਹਾਂ ਹਾਂ।
ਉਹ ਕੀ ਲੱਗਿਆ ਹੋਇਆ?
ਉਹ ਦੇਖ ਅੰਬਾਂ ਦੇ ਦਰਖਤ।
ਹੈਂ? ਅੱਗੋਂ ਕਿੰਨੇ ਡੈਡੀ, ਕਿੰਨੇ ਕੁ ਟਾਈਮ ਦੇ ਹੋਣੇ ਅੰਬ? ਹੈਂ?
ਸੌ ਸਾਲ ਤੋਂ ਪਲੱਸ ਉੱਪਰ ਨੇ।
ਆ।
ਸੌ ਸੌ ਸਾਲ ਦੇ ਹੋਣੇ ਇਹ।
ਸੌਰੀ।
ਹਾਂ, ਆਹ ਬਰੋਟਾ ਬਹੁਤ ਵੱਡੀ ਉਮਰ ਦਾ ਹੈ। ਉਹਦੇ ਵਿੱਚ ਅੰਬ ਸੁੱਕਣ ਲੱਗ ਗਏ ਨਾ। ਅੰਬ ਨਹੀਂ ਹੈ, ਹੋਰ ਦਰਖਤ ਹੈ ਉਹ।
ਹੋਰ।
ਹੂੰ।
ਹਮ, ਅੰਗਰੇਜ਼ਾਂ ਤੋਂ ਵੀ ਪਹਿਲਾਂ ਦਾ ਹੋਣਾ ਬਰੋਬਰ।
ਆਹ ਦੇਖੋ ਅੰਬ ਕਿੰਨੇ ਲੱਗੇ ਹੋਏ। ਉਹ ਦੇਖਿਓ ਕਿੰਨੇ ਵੱਡੇ ਅੰਬ। ਅੰਬ ਇੱਥੋਂ ਦਿਖਾਈ ਨਹੀਂ ਦੇ ਰਹੇ ਅੰਬ,
ਉਹ ਦਿਓ ਤੀ
ਕੈਮਰੇ 'ਚ ਘੱਟ ਦਿਖਦੇ ਨੇ, ਊਂ ਵੈਸੇ ਦਿਖ ਰਹੇ ਨੇ।
ਉੱਤੇ ਸਟਿਕ ਕਰ ਲਾ।
ਇੱਕ ਸਾਨੂੰ ਆ ਮਾਤਾ ਜੀ ਮਿਲੇ ਨੇ। ਮਾਤਾ, ਕਿਹੜਾ ਪਿੰਡ ਆ ਤੇਰਾ?
ਹਾਂਜੀ ਕੀ ਹੈ।
ਸੰਗਤੀ ਵਾਲਾ।
ਹੂੰ।
ਉਰੇ ਕਿਵੇਂ ਰਹਿੰਦੀ ਆ ਕੋਠੀ 'ਚ?
ਇਹ ਵੀ ਅੰਬ ਲੈਤੇ ਨੇ।
ਠੇਕੇ ਤੇ?
ਹਾਂ।
ਅੱਛਾ,
ਉਹਦੇ ਪਹਿਲੀ ਕੋਠੀ ਵੀ ਦੇਖੀ ਆਈ।
ਉਹ ਪਹਿਲੀ ਕੋਠੀ 'ਚ ਵੀ ਤੁਸੀਂ ਹੋ?
ਹੂੰ।
ਠੀਕ ਆ, ਠੀਕ ਆ। ਇੱਥੇ ਆਉਂਦੇ ਨੇ ਅਫਸਰ ਇਹ ਕੋਠੀ 'ਚ?
ਹਾਂ ਹਾਂ ਵੀ ਆਉਂਦੇ ਨੇ।
ਅੱਛਾ, ਤਾਂ ਹੀ ਸਾਫ ਸਫਾਈ ਵੱਧ ਹੈ ਹਨਾ।
ਹੂੰ। ਹੂੰ। ਇਹ ਬਈ ਇਹ ਹੁਣ ਮੇਰੀ ਮਾਂ ਲੱਗ- ਲੱਗੀ ਸੀ, ਮੇਰੀ ਮਾਂ ਮੁੱਕ ਗਈ, ਮੈਂ ਮੇਰੇ ਮਾਮੇ ਮੁੰਡੇ ਨੂੰ ਲਾਈ ਨਹੀਂ, ਉਹ ਵੀ ਤਾਂ ਇਹੀ ਆ।
ਹਾਂ। ਅੱਛਾ, ਤੁਹਾਡੀ ਮਾਤਾ ਮੁੱਕ ਗਈ ਤੀ।
ਹਾਂ ਮੇਰੇ ਕੋਲ ਨਾ ਨੌਕਰੀ ਫਿਰ ਅੰਬ ਸਾਹਮਣੇ ਮੇਰੀ ਜੀ ਤਾਂ ਫਿਰ ਲਾਈ ਨਹੀਂ ਅਸੀਂ।
ਸੋਨੂੰ ਤੁਸੀਂ ਇੱਥੇ ਨੌਕਰੀ ਤੇ ਹੋ? ਅੱਛਾ, ਸਾਂਭ ਸੰਭਾਲ ਆ ਤੁਹਾਡੀ।
ਹਾਂ, ਪੜ੍ਹਾਂ ਦੇ ਕੰਮ ਕਰ, ਮੇਰੀ ਮਾਂ ਬਾਪ ਵੀ ਨੌਕਰੀ ਲੱਗਿਆ, ਮੁੰਡਾ ਵੀ ਨੌਕਰੀ ਗਿਆ ਗੋਲੀ।
ਠੀਕ। ਪੈਸੇ ਪੈਸੇ ਮਿਲਦੇ ਨੇ ਤੁਹਾਨੂੰ?
ਨਾ, ਇਹ ਅੰਬ ਵੇਚਦੇ ਨੇ। ਮੇਰੀ ਮਾਂ ਤਾਂ ਹਾਦੀ ਬਾਈ, ਮੇਰੀ ਮਾਂ ਮੁੱਕ ਗਈ। ਪੜ੍ਹਨ ਪੈਸੇ ਮੇਰੀ ਬੀਬੀ ਨੂੰ ਦਿੰਦੇ ਤੇ ਮੇਰੇ ਬਾਪ ਵੀ ਲੱਗਾ ਸੀ ਨੌਕਰੀ ਤੇ।
ਅੱਛਾ ਅੱਛਾ ਅੱਛਾ
ਮੇਰੀ ਮਾਂ ਮੁੰਡੇ ਨਾਲ ਗੱਲ ਕੋਈ ਕਰੀ ਕਰੀ ਹੋਰ ਵੀ ਭੂਆ ਦੇ ਹੁੰਦੇ ਹੁੰਦੇ ਗੱਲ ਹੋ ਜਾਂਦੀ, ਉਹ ਵੀ ਗੱਲ ਨਹੀਂ ਕਰੀ ਨੀ ਗੱਲ।
ਅੱਛਾ, ਤੁਹਾਡਾ ਪਿੰਡ ਹੈ ਸੰਗਤੀ ਵਾਲਾ?
ਹਾਂ, ਸੰਗਤੀ ਵਾਲਾ ਬਈ, ਕੁੜੀ ਮੈਂ ਤਾਂ।
ਅੱਛਾ, ਕੁੜੀਆਂ ਸੰਗਤੀ ਵਾਲੇ ਦੀ, ਠੀਕ ਆ।
ਬਈ ਤੁਹਾਡੇ ਕਹਿਣਾ ਉੱਥੇ ਨਾ ਆ ਸਾਹ ਤੇ ਹੋ ਤੁਸੀਂ।
ਨਾ, ਸਾਡਾ ਪਿੰਡ ਹੈ ਚੱਠਾ, ਚੱਠੇ ਨਾਲ ਨਹੇੜੇ।
ਆ ਇੱਥੇ ਪਿੰਡ ਹੈ।
ਹਾਂ, ਆਹ ਤੁਹਾਡੇ ਗੁਆਂਢੀ ਆ।
ਅੱਛਾ।
ਹੂੰ।
ਆਹੋ, ਕਿਹੜਾ ਭੋਲਾ ਹੈ ਨੀ ਭੋਲਾ ਬਾਬਾ ਬਾਬਾ ਆਉਂਦਾ
ਹਾਂ,
ਹੈ। ਉਹ ਵੀ ਆਉਂਦਾ ਬਾਬਾ, ਬਾਬੇ ਦੀ ਵੀ ਆ।
ਇਹ ਦੇਖੋ ਦੋਸਤੋ, ਅੰਬਾਂ ਦੇ ਦਰਖਤ ਨੇ, ਬਹੁਤ ਕਈ ਸਾਲ ਸ- ਪੁਰਾਣੇ ਨੇ,
ਬਾਬਾ
ਤਕਰੀਬਨ ਘੱਟ ਤੋਂ ਸੌ ਸੌ ਸਾਲ ਦੇ ਤਾਂ ਹੋਣੇ। ਨਹਿਰੀ ਮਹਿਕਮੇ ਦੀ ਕੋਠੀ ਆ। ਮੀਂਹ ਪੈਣ ਲੱਗ ਗਿਆ ਸੀ, ਆਉਂਦੇ ਆਉਂਦੇ ਬਾਂਦਰਾਂ ਨੂੰ ਕੇਲੇ ਪਾਉਣ ਆਏ ਤੇ ਹੁਣ ਬਾਂਦਰ ਵੀ ਨਹੀਂ ਮਿਲਣੇ, ਬਾਂਦਰ ਕਿਧਰੇ ਲੁੱਕ ਗਏ ਹੋਣੇ।
ਇੱਧਰ ਪਈ ਤੇ ਵੜਦਾ ਬਈ, ਇੱਧਰ ਪਈ ਤੇ ਹੋ ਗਿਆ, ਹੁਣ ਗਏ ਨੇ।
ਕਿੱਧਰ ਮਾਤਾ?
ਇੱਧਰ ਆਹੋ ਕੋ ਪਈ ਦੀ ਕੋਠੀ ਖੋਲ ਦੀ ਉਧਰ ਅੰਬ ਆ।
ਅੱਛਾ,
ਗਿਆ ਨਾ ਹੈ ਬਾਅਦ ਬੰਦ ਬਹੁਤ ਹੋਣਗੇ।
ਪਰਲੀ ਕੋਠੀ 'ਚ ਮਿਲ ਜਾਣਗੇ।
ਹੂੰ।
ਅੱਛਾ।
ਗਾਹਾਂ ਪਈ ਦੇ ਬਾਅਦ ਨਾ ਹੈ ਦੇਖੋ ਆ ਪਈ ਤੇ ਹੈ ਨਹੀਂ ਨਾ ਹੈ ਉਹਦੇ ਉੱਤੇ ਹੋਣਗੇ ਬੰਦ।
ਹਾਂ ਹਾਂ ਹਾਂ, ਨਾਲ ਨਾਲ ਜਾਂਦੀ ਆ ਨਹਿਰ ਦੇ।
ਹਾਂ। ਹੂੰ।
ਆ ਹਟ ਜਾਣ ਦੇ ਬਾਰਿਸ਼, ਫਿਰ ਜਾਂਦੇ ਆ।
ਆਹੋ ਆਹੋ ਕਰਦੇ ਹੁਣ ਕੱਢਣੇ ਮਸਾਂ ਮਸਾਂ। ਇਹ ਕਹਿੰਦਾ ਮੰਗਲ ਪੈਂਦੇ ਨੇ ਭਾਈ, ਕੀ ਕਰੀਏ।
ਹੂੰ।
ਉਹ ਜਗ੍ਹਾ ਭਾਈ ਜਿੱਥੇ ਚੱਡੇ ਪਾ ਕੇ ਗਏ।
ਹਾਂ, ਪਹਿਲਾਂ ਵੀ ਪਾ ਗਏ ਸੀ ਪਿਛਲੇ ਮੰਗਲਵਾਰ।
ਕੱਲ ਵੀ ਬਹੁਤ ਹੋਈ ਹੈ ਨਾ।
ਹਾਂ।
ਇਹ ਭਾਈ ਮੁਰਲੇ ਵੇਚਦੇ ਕਿ ਸੱਚੇ ਮੁੱਲ ਰੇਹੜੀਆਂ ਲਾਉਂਦੇ ਆ?
ਕੀ ਕੇਲੇ?
ਹਾਂ, ਕੋਈ ਮੁੱਲ।
ਕੇ ਕੇਲੇ ਦਾ ਲਿਆਉਂਦੇ ਹਾਂ ਸੁਨਾਮ ਤੋਂ, ਆਪਣੀ ਦੁਕਾਨ ਹੈਗੀ ਚੱਠੇ ਫਲਾਂ ਦੀ।
ਅੱਛਾ। ਅੱਛਾ। ਹੂੰ।
ਹਾਂ, ਇਹ
ਉਹ ਮੇਰੀ ਮਾਸੀ ਦੀ ਕੁ- ਅੱਛਾ, ਮੇਰੀ ਮਾਸੀ ਦੀ ਕੁੜੀ ਆ, ਤੇਰਾ ਭੋਲਾ ਭੋਲਾ ਨਮੋਤ ਕੁੜੀ ਗਈ ਆ।
ਆਪਣੀ ਦੁਕਾਨ ਤੋਂ ਲੈ ਕੇ ਆਇਆਂਗੇ। ਨਮੋਲ ਤੋਂ?
ਆ ਇੱਥੇ ਸਾਡੇ ਪਿੰਡ ਗਈ ਆ ਕੁੜੀ ਆ।
ਅੱਛਾ ਅੱਛਾ, ਹੋਊਗੀ, ਜਾਣਦੇ ਨਹੀਂ।
ਉਹਨੇ ਭੋਲੇ ਦੇ ਉਹ ਬਾਬੇ ਦੀ ਮਾਂ ਨੇ ਕਰਾਇਆ ਸੀ। ਭੋਲਾ ਹੈ ਨਹੀਂ।
ਉਹ ਲੈ ਜਿਹੜਾ ਡੱਗੀ 'ਚ ਲੱਗਿਆ ਹੋਇਆ।
ਹਾਂ।
ਅੱਛਾ ਅੱਛਾ,
ਉਹ ਸਾਡੀ ਮੇਰੀ ਮਾਸੀ ਦੀ ਕੁੜੀ ਆ।
ਠੀਕ ਹੈ।
ਮਾਂ ਮਾਸੀ ਦੀ ਕੁੜੀ, ਮਾਸੀ ਦੀ ਕੁੜੀ। ਬਾਬਾ ਵੀ ਆਉਂਦਾ ਸੀ ਨਾ ਕੀ ਨਾਮ ਹੈ ਬਾਬੇ ਦੇ ਵੀ।
ਹਾਂ, ਬਾਬਾ ਬਾਬਾ ਕੀ ਨਾਮ ਆ ਉਹਦਾ ਬਾਬੇ ਦਾ?
ਮੈਨੂੰ ਪਤਾ ਵੀ ਬਾਬੇ ਦਾ ਨਾਮ।
ਉਹ ਕੀ ਨਾਮ ਹੈਗਾ ਸਾਹਿਲ? ਜੱਗਾ ਬਾਬਾ।
ਹਾਂ, ਇੱਥੇ ਆ ਜਾ ਮੇਰੀ ਮਾਸੀ ਦਾ।
ਮਾਤਾ ਨੂੰ ਕਿਹਾ ਮੈਂ ਕੇਲਾ ਖਾ ਲਾ, ਮਾਤਾ ਕਹਿੰਦੀ ਨਾ ਭਾਈ ਮੈਂ ਨਹੀਂ ਖਾਂਦੀ, ਇਹ ਤਾਂ ਬਾਂਦਰਾਂ ਦੇ ਕੇਲੇ ਨੇ।
ਆ ਬਾਬਾ ਹੋਕਾ ਨਹੀਂ ਹੁੰਦਾ ਇੰਨਾ ਬਾਬਾ ਹੁੰਦੇ ਆ ਬਾਬਾ।
ਬਾਰਿਸ਼ ਬੰਦ ਹੋਣ ਦਾ ਨਾਮ ਨਹੀਂ ਲੈ ਰਹੀ। ਪਹਿਲਾਂ ਥੋੜ੍ਹਾ ਜਿਹਾ ਮੱਠਾ ਹੋਇਆ ਸੀ ਮੀਂਹ, ਹੁਣ ਫੇਰ ਵਧ ਗਿਆ।
ਬਾਂਦਰ ਦੀ ਰੋਟੀ ਹੋਣੀ।
ਸਾਹਿਲ ਸੁੰਨ ਹੋਇਆ ਬੈਠਿਆ। ਏ
ਇਹ ਬੰਦਰ ਬਾਬੂ ਲੈ ਜਾ।
ਲੈ ਜਾਓ, ਲੈ ਜਾਓ, ਲੈ ਜਾਓ। ਇੱਕ ਇੱਕ ਲੈ ਜਾਣਾ, ਇੱਕ ਇੱਕ ਇਮਾਨਦਾਰੀ ਨਾਲ ਇੱਕ। ਹਾਂ, ਵੈਰੀ ਗੁੱਡ।
ਹਾਂ, ਉਹ ਤੂੰ ਹੈ।
ਇੱਕ ਤੂੰ ਦੋ ਲੈ ਗਈ। ਇੱਕ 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 ਲੈ ਕੇ ਜਾਓ। ਸ਼ਾਬਾਸ਼।
ਕਿਵੇਂ ਜੇ ਭੌਂਕਦਾ।
ਇੱਕ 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 ਲੈ ਕੇ ਜਾਓ, ਇੱਕ ਇੱਕ
ਇੱਕ ਇੱਕ ਇੱਕ ਨੋ ਦੋ ਨਾਟ ਟੂ।
ਲੈ ਜਾਓ।
ਆਜੋ ਜੀ, ਆਜੋ, ਸ਼ਾਬਾਸ਼।
ਅੰਬ ਘੈਂਟ ਲੱਗੇ ਨੇ।
ਨਾ ਯਾਰ, ਓਏ।
ਵੜਦਾ ਹੈ ਇਹ, ਵੜਦਾ ਡੈਡੀ ਕਾਹਨੂੰ।
ਉਹਦਾ ਕੱਲੀ ਮੇਰ ਮਾਰ ਕੇ ਬਹਿ ਗਿਆ। ਉਹ ਦੇਖ ਕਿੰਨੀ ਰਹਿੰਦੀ ਉਧਰ।
ਲੈ ਪਾਉ।
ਤੂੰ ਇਹਦੇ ਕੋਲੇ ਖੜ ਜਾ।
ਐ ਤਾਂ ਨਾ ਕਰ ਯਾਰ ਹੁਣ ਸਾਡੇ ਨਾਲ। ਇਸ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਤੁਸੀਂ ਲੱਚਾ ਤਾਪ ਵਾਲੀਆਂ ਵੀਡੀਓ ਨੂੰ ਤਾਂ ਬਥੇਰਾ ਸ਼ੇਅਰ ਕਰਦੇ ਹੋ ਤੇ ਕਮੈਂਟ ਕਰਦੇ ਹੋ ਤੇ ਫੋਲੋ ਕਰਦੇ ਹੋ। ਅੱਜ ਸਾਡੀ ਵੀਡੀਓ ਨੂੰ ਵੀ, ਸਾਡੀ ਵਧੀਆ ਤੇ ਚੰਗੇ ਕੰਮ ਵਾਲੀ ਵੀਡੀਓ ਨੂੰ ਵੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।